ਡਰੱਗ ਕੇਸ ਦੇ ਵਿੱਚ ਸੀਐਮ ਮਾਨ ਦਾ ਵੱਡਾ ਐਕਸ਼ਨ, ਏਆਈਜੀ Raj Jit Singh ਬਰਖਾਸਤ। ਡਰੱਗ ਕੇਸ ਦੇ ਵਿੱਚ ਕੀਤਾ ਗਿਆ ਨਾਮਜ਼ਦ। ਵਿਜੀਲੈਂਸ ਨੂੰ Raj Jit Singh ਦੀ ਜਾਇਦਾਦ ਦੀ ਜਾਂਚ ਕਰਨ ਦੇ ਵੀ ਦਿੱਤੇ ਨਿਰਦੇਸ਼। ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਕਿਸੇ ਵੀ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ। ਸੀਲਬੰਦ ਲਿਫਾਫਿਆਂ ਦੀਆਂ ਰਿਪੋਰਟਾਂ ਨੂੰ ਘੋਖਣ ਤੋਂ ਬਾਅਦ ਲਿਆਏ ਐਕਸ਼ਨ। ਜਲੰਧਰ ਤੋਂ ਆਪ ਉਮੀਦਵਾਰ Sushil Rinku ਨੇ ਭਰਿਆ ਪਰਚਾ। ਸੀਐਮ ਮਾਨ ਨੇ ਮੈਗਾ ਰੋਡ ਸ਼ੋਅ ਕਰਕੇ ਭਰਿਆ ਜਿੱਤ ਦਾ ਦਮ। ਨੋਮੀਨੇਸ਼ਨ ਵੇਲੇ ਵੀ ਨਾਲ ਰਹੇ ਮੌਜੂਦ। ਸੀਐਮ ਮਾਨ ਨੇ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਜਿੱਤ ਦਾ ਭਰਿਆ ਦਮ। ਕਿਹਾ, ਇਸ ਵਾਰ ਜਲੰਧਰ ਦੇ ਲੋਕ ਲਿਖਣਗੇ ਨਵਾਂ ਇਤਿਹਾਸ। 10 ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣੀ ਹੈ ਆਪ, ਹੁਣ ਪੂਰੇ ਦੇਸ਼ ਦੇ ਵਿੱਚ ਚੱਲੇਗਾ ਝਾੜੂ। 20 ਅਪ੍ਰੈਲ ਨੂੰ ਜਲੰਧਰ ਆਉਣਗੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ। ਆਪ ਉਮੀਦਵਾਰ Sushil Rinku ਦੇ ਹੱਕ ਦੇ ਵਿੱਚ ਕਰਨਗੇ ਰੈਲੀ। 10 ਮਈ ਨੂੰ ਹੋਣ ਜਾ ਰਹੀ ਹੈ ਜਲੰਧਰ ਦੀ ਲੋਕ ਸਭਾ ਜ਼ਿਮਨੀ ਚੋਣ। ਹਰਿਮੰਦਰ ਸਾਹਿਬ ਦੇ ਵਿੱਚ ਲੜਕੀ ਨੂੰ ਦਾਖਲ ਹੋਣ ਤੋਂ ਰੋਕਣ ਦੇ ਮਾਮਲੇ 'ਚ ਐਸਜੀਪੀਸੀ ਦਾ ਐਕਸ਼ਨ। ਸੇਵਾਦਾਰ ਨੂੰ ਕੀਤਾ ਸਸਪੈਂਡ। ਕਿਹਾ, ਜੇ ਕਿਸੇ ਨਾਲ ਹੋਈ ਬਦਸਲੂਕੀ ਤਾਂ ਅਸੀਂ ਮੰਗਦੇ ਹਾਂ ਮਾਫੀ। ਹਰਿਮੰਦਰ ਸਾਹਿਬ ਦੇ ਵਿੱਚ ਲੜਕੀ ਨੂੰ ਦਾਖਲ ਹੋਣ ਤੋਂ ਰੋਕਣ ਦੇ ਮਾਮਲੇ 'ਚ ਐਸਜੀਪੀਸੀ ਨੇ ਮੰਗੀ ਮਾਫੀ। ਕਿਹਾ, ਜੇ ਸਾਡੇ ਕਿਸੇ ਸੇਵਾਦਾਰ ਨੇ ਦੁਰਵਿਵਹਾਰ ਕੀਤਾ ਤਾਂ ਸਾਨੂੰ ਖੇਦ ਹੈ, ਪਰ ਲੜਕੀ ਦੇ ਚਿਹਰੇ ਤੇ ਨਹੀਂ ਸੀ ਤਿਰੰਗਾ। ਅੰਮ੍ਰਿਤਪਾਲ ਘਟਨਾਕ੍ਰਮ ਨੂੰ ਲੈ ਕੇ ਜਥੇਦਾਰ ਦੇ ਆਦੇਸ਼ਾਂ ਤੇ ਐਸਜੀਪੀਸੀ ਨੇ ਬਣਾਈ ਸਬ ਕਮੇਟੀ। ਗ੍ਰਿਫਤਾਰ ਕੀਤੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਦੇਵੇਗੀ ਮਦਦ। ਸਾਬਕਾ ਜਥੇਦਾਰ ਜਸਬੀਰ ਸਿੰਘ ਰੋਡੇ ਦੀ ਅਗਵਾਈ ਦੇ ਵਿੱਚ ਸਬ ਕਮੇਟੀ ਦਾ ਗਠਨ। Bathinda Military station firing case ਦੀ ਸੁਲਝੀ ਗੁੱਥੀ। ਫੌਜੀ ਮੋਹਨ ਦੇਸਾਈ ਨੇ ਹੀ ਨਿੱਜੀ ਰੰਜਿਸ਼ ਦੇ ਵਿੱਚ ਆਪਣੇ 4 ਸਾਥੀਆਂ ਦਾ ਕੀਤਾ ਸੀ ਕਤਲ। ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਫੌਜੀ ਦੇਸਾਈ ਮੋਹਨ ਨੇ ਜਾਂਚ ਗੁੰਮਰਾਹ ਕਰਨ ਦੇ ਲਈ ਘੜੀ ਸੀ ਝੂਠੀ ਕਹਾਣੀ। ਮਾਮਲੇ ਦਾ ਗਵਾਹ ਬਣ ਕੇ ਕਿਹਾ ਸੀ, ਚਿੱਟੇ ਕੁੜਤੇ ਪਜਾਮੇ ਦੇ ਵਿੱਚ ਆਏ ਸਨ ਦੋ ਹਮਲਾਵਰ। ਵਾਰ-ਵਾਰ ਬਿਆਨ ਬਦਲਣ ਤੇ ਪੁਲਿਸ ਨੂੰ ਹੋਇਆ ਸ਼ੱਕ। ਕਤਲ ਕੇਸ ਦੇ ਵਿੱਚ ਦੇਸਾਈ ਮੋਹਨ ਹੀ ਸੀ ਮੁੱਖ ਗਵਾਹ। 12 ਅਪ੍ਰੈਲ ਨੂੰ ਮਿਲਟਰੀ ਸਟੇਸ਼ਨ ਦੇ ਵਿੱਚ ਹੋਈ ਸੀ ਫਾਇਰਿੰਗ। ਚਾਰ ਜਵਾਨਾਂ ਦਾ ਹੋਇਆ ਸੀ ਕਤਲ। ਪਟਿਆਲਾ 'ਚ ਸਿੱਧੂ ਦੇ ਘਰ ਦੀ ਛੱਤ ਤੇ ਸ਼ੱਕੀ ਦੇਖੇ ਜਾਣ ਤੇ FIR ਦਰਜ। ਪੁਲਿਸ ਨੇ ਨੌਕਰ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਮਾਮਲਾ। ਸਿੱਧੂ ਨੇ ਕੱਲ੍ਹ ਡੀਜੀਪੀ ਤੇ ਐਸਐਸਪੀ ਨੂੰ ਦਿੱਤੀ ਸੀ ਸ਼ਿਕਾਇਤ। ਨੌਕਰ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਕਿਹਾ, ਚੋਰੀ ਦੀ ਨੀਅਤ ਨਾਲ ਘਰ ਦੇ ਵਿੱਚ ਵੜਿਆ ਸੀ ਸ਼ੱਕੀ। ਡਰਾਇੰਗ ਰੂਮ ਦੇ ਬਾਹਰ ਵੇਖਿਆ, ਲਪੇਟੀ ਹੋਈ ਸੀ ਗ੍ਰੇ ਰੰਗ ਦੀ ਲੋਈ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਬੀਜੇਪੀ ਆਗੂ ਬਲਵਿੰਦਰ ਸਿੰਘ ਗਿੱਲ ਤੇ ਜਾਨਲੇਵਾ ਹਮਲਾ। ਨਕਾਬਪੋਸ਼ ਹਮਲਾਵਰ ਨੇ ਘਰ ਦੇ ਬਾਹਰ ਬੁਲਾ ਕੇ ਮਾਰੀ ਗੋਲੀ। ਜਬਾੜੇ ਤੋਂ ਆਰ-ਪਾਰ ਹੋਈ ਬੁਲੇਟ।
ਬੀਜੇਪੀ ਆਗੂ ਤੇ ਫਾਇਰਿੰਗ ਮਾਮਲੇ ਦੇ ਨਾਲ ਜੁੜੀ ਸੀਸੀਟੀਵੀ ਵੀ ਆਈ ਸਾਹਮਣੇ। ਬਲਵਿੰਦਰ ਸਿੰਘ ਗਿੱਲ ਦੇ ਘਰ ਦੇ ਨੇੜੇ ਦਿਖਿਆ ਨਕਾਬਪੋਸ਼, ਸੀਸੀਟੀਵੀ ਦੇ ਵਿੱਚ ਫਾਇਰਿੰਗ ਕਰਦਾ ਭੱਜਦਾ ਦਿਖਿਆ ਬਦਮਾਸ਼। ਕੈਬਨਿਟ ਮੰਤਰੀ ਹਰਭਜਨ ਈਟੀਓ ਨੇ ਹਸਪਤਾਲ ਪਹੁੰਚ ਕੇ ਬੀਜੇਪੀ ਆਗੂ ਦਾ ਜਾਣਿਆ ਹਾਲ। ਜੰਡਿਆਲਾ ਗੁਰੂ ਹਲਕੇ ਤੋਂ ਹੀ ਵਿਧਾਇਕ ਨੇ ਹਰਭਜਨ ਈਟੀਓ। ਜੰਡਿਆਲਾ ਗੁਰੂ ਦੇ ਵਿੱਚ ਆਪ ਆਗੂ ਦਾ ਹਾਲ ਜਾਣਨ ਪਹੁੰਚੇ ਰਾਜਕੁਮਾਰ ਵੇਰਕਾ, ਕਾਨੂੰਨ ਵਿਵਸਥਾ ਨੂੰ ਲੈ ਕੇ ਚੁੱਕੇ ਸਵਾਲ। ਸਿੱਧੂ ਦੇ ਘਰ ਦੀ ਛੱਤ ਤੇ ਦਿਖੇ ਅਣਪਛਾਤੇ ਨੂੰ ਲੈ ਕੇ ਵੀ ਘੇਰੀ ਸਰਕਾਰ। Operation Amritpal ਦੇ ਤਹਿਤ ਗ੍ਰਿਫਤਾਰ ਕੀਤੇ ਵਕੀਲ ਦੇ ਹੱਕ ਦੇ ਵਿੱਚ ਕਪੂਰਥਲਾ ਬਾਰ ਕੌਂਸਲ ਦਾ ਵਿਰੋਧ ਜਾਰੀ। ਇੱਕ ਦਿਨ ਦੇ ਲਈ ਰੱਖਿਆ ਗਿਆ no work day. Bar Council of India ਤੋਂ ਮਾਮਲੇ ਦੀ ਜਾਂਚ ਦੀ ਕੀਤੀ ਮੰਗ। ਲੁਧਿਆਣਾ ਦੇ ਸਿਵਲ ਹਸਪਤਾਲ ਤੋਂ 4 ਦਿਨ ਦਾ ਬੱਚਾ ਚੋਰੀ, ਬੱਚੇ ਨੂੰ ਲਿਜਾਂਦੀ ਮਹਿਲਾ ਕੈਮਰੇ ਦੇ ਵਿੱਚ ਹੋਈ ਕੈਦ। ਪੀੜਤ ਪਰਿਵਾਰ ਨੇ ਹਸਪਤਾਲ ਪ੍ਰਸ਼ਾਸਨ ਤੇ ਲਾਏ ਲਾਪਰਵਾਹੀ ਦੇ ਇਲਜ਼ਾਮ। ਮੁਕਤਸਰ ਸਾਹਿਬ ਦੇ ਥਾਣਾ ਲੱਖੇਵਾਲੀ ਦੇ ਵਿੱਚ ਤਾਇਨਾਤ ਮੁੰਸ਼ੀ ਤੀਰਥ ਸਿੰਘ ਦੀ ਸ਼ੱਕੀ ਹਾਲਤ ਵਿੱਚ ਗੋਲੀ ਲੱਗਣ ਦੇ ਨਾਲ ਮੌਤ, ਕਾਰਨਾਂ ਦਾ ਨਹੀਂ ਲੱਗਿਆ ਪਤਾ। ਫਾਜ਼ਿਲਕਾ 'ਚ ਭਾਰਤ ਪਾਕਿਸਤਾਨ ਬਾਰਡਰ ਦੇ ਨੇੜਿਓਂ 2 ਪੈਕੇਟ ਹੈਰੋਇਨ ਬਰਾਮਦ। ਬੀਐਸਐਫ ਤੇ ਪੁਲਿਸ ਨੇ ਖੇਤ ਤੋਂ ਰਿਕਵਰ ਕੀਤੀ ਡਰੱਗ, ਇੱਕ ਸ਼ੱਕੀ ਬੈਗ ਵੀ ਹੋਇਆ ਬਰਾਮਦ। ਸਮਾਣਾ 'ਚ ਪੁਲਿਸ ਨੇ ਗਸ਼ਤ ਦੌਰਾਨ ਇੱਕ ਨੌਜਵਾਨ ਨੂੰ ਨਸ਼ੀਲੀਆਂ ਗੋਲੀਆਂ ਸਣੇ ਕੀਤਾ ਕਾਬੂ। ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਲਿਆ ਜਾਵੇਗਾ ਰਿਮਾਂਡ। ਅੰਬਾਲਾ 'ਚ ਇੱਕ ਬੇਟੇ ਨੇ ਆਪਣੇ ਪਿਤਾ ਦੀ ਕਾਰ ਦੀ ਬੁਰੀ ਤਰ੍ਹਾਂ ਕੀਤੀ ਭੰਨਤੋੜ, ਕਾਰ ਦੇ ਤੋੜੇ ਸਾਰੇ ਸ਼ੀਸ਼ੇ। ਪਿਤਾ ਨੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਕੋਲ ਆਪਣੇ ਬੇਟੇ ਖਿਲਾਫ ਕੀਤੀ ਸ਼ਿਕਾਇਤ, ਸਖਤ ਕਾਰਵਾਈ ਦੀ ਕੀਤੀ ਮੰਗ। ਸਮਾਣਾ 'ਚ ਬੁਲੇਟ ਮੋਟਰਸਾਈਕਲ ਤੇ ਵਰਨਾ ਕਾਰ ਦੇ ਵਿੱਚ ਜ਼ਬਰਦਸਤ ਟੱਕਰ, ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ। ਪਿੰਡ ਮਵੀਕਲਾਂ ਦੇ ਬੱਸ ਅੱਡੇ ਨੇੜੇ ਵਾਪਰਿਆ ਹਾਦਸਾ। ਰਾਜਪੁਰਾ ਦੇ ਥਾਣਾ ਸਿਟੀ ਨੇ 54 ਕਿਲੋ ਭੁੱਕੀ ਸਣੇ 2 ਮੁਲਜ਼ਮਾਂ ਨੂੰ ਕੀਤਾ ਕਾਬੂ। ਪੁਲਿਸ ਨੇ ਮੁਲਜ਼ਮਾਂ ਦਾ ਟਰੱਕ ਵੀ ਕੀਤਾ ਜ਼ਬਤ, ਅਦਾਲਤ ਵਿੱਚ ਪੇਸ਼ ਕਰਕੇ ਨਿਆਂਇਕ ਹਿਰਾਸਤ ਵਿੱਚ ਭੇਜੇ ਗਏ ਮੁਲਜ਼ਮ। ਫਰੀਦਕੋਟ ਪੁਲਿਸ ਨੇ ਚੋਰ ਗਰੋਹ ਦਾ ਕੀਤਾ ਪਰਦਾਫਾਸ਼, ਗਰੋਹ ਦੇ 3 ਲੋਕਾਂ ਨੂੰ ਕੀਤਾ ਗ੍ਰਿਫਤਾਰ। ਪਿੰਡ ਦੇ ਖੇਤਾਂ ਤੋਂ ਇੰਜਣ, ਮੋਟਰ ਤੇ ਟਰਾਂਸਫਾਰਮਰ ਚੋਰੀ ਕਰਨ ਦੇ ਇਲਜ਼ਾਮ।